ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੇਦੀਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੌਂਕੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਗੱਭਣ ਆ ਤੇ ਦੋ ਤੁਹਾਨੂੰ ਸੂਈਆਂ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਉੱਧਰਲੀਆਂ ਦੋ ਗਾਵਾਂ ਤੁਹਾਨੂੰ ਬਿਲਕੁਲ ਨਾਰਮਲ ਰੇਟ 'ਚ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਚਾਹੀਦਾ ਜੀ, ਵਧੀਆ।
ਚਲੋ ਵਧੀਆ ਜੀ। ਤੇ ਨਾਮ ਦੱਸ ਦੇ ਕਰੀ ਆਪਣਾ
ਨਾਂ ਸ਼ੌਕੀ ਏ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੇ।
ਤੇ ਫੋਨ ਨੰਬਰ ਬੋਲ ਦੇ ਕਰੀ।
7529839275।
ਠੀਕ ਹੈ।
ਹਾਂਜੀ।
ਐਰਕੀ ਵਾਹਵਾ ਦਿਨ ਪਾਤੇ ਜੀ।
ਉਹ ਮਾਲ ਇਦਾਂ ਲੋਕਲ ਹੀ ਨਹੀਂ ਪੂਰਾ ਹੁੰਦਾ, ਤੁਹਾਡੀ ਵੀਡੀਓ ਤੇ ਵੀਰ ਵੇਖ ਵੇਖ ਕੇ ਫੋਨ ਕਰੀ ਜਾਂਦੇ ਪਹਿਲੇ ਨੰਬਰ।
ਅੱਛਾ ਅੱਛਾ,
ਬੜਾ ਮਾਲ ਘੱਲਿਆ ਚਲੋ ਵੀਰਾਂ ਨੂੰ। ਹਜੇ ਵੀ ਆਹ ਵੱਡੀ ਵੱਛੀ ਦਾ ਸੌਦਾ ਹੋਣ ਡਿਆ ਸੀ ਵੀਰ ਨਾਲ, ਮੈਂ ਚਲੋ ਤੁਹਾਨੂੰ ਸੱਦਿਆ, ਤੁਹਾਨੂੰ ਵੀਡੀਓ ਪਾ ਦਈਏ ਇੱਕ ਵਾਰੀ।
ਠੀਕ ਆ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਤਾਂ ਚਲੋ ਫਿਰ ਇਹਦੇ ਬਾਰੇ ਹੀ ਆਪਾਂ ਪਹਿਲਾਂ ਦੱਸ ਦਈਏ। ਕਿੰਨਵਾਂ ਸੂਆ ਸੂਈ ਜੇ?
ਵੀਰ ਜੀ, ਘਰ ਵਾਲੇ ਤਾਂ ਕਹਿੰਦੇ ਦੂਜਾ ਸੂਆ, ਆਪਾਂ ਤੀਜਾ ਕਰਕੇ ਦਵਾਂਗੇ।
ਅੱਛਾ, ਬਾਕੀ ਹੈਗੀ ਜਰਸੀ 'ਚ ਹਨਾ, ਭਾਰੇ ਪੱਲੇ ਦੀ ਜਰਸੀ ਆ।
ਹਾਂਜੀ, ਭਾਰੇ ਪੱਲੇ।
ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਨੂੰ ਇਹ ਪਰਸੋਂ ਸੂਈ ਜੇ, ਮਗਰ ਵੀ ਇਹਦੇ ਵੱਛੀ ਜੇ।
ਅੱਛਾ, ਤੇ ਬੋਲਾ ਕਿੰਨਾ ਕੁ ਜੀ?
ਹਾਂਜੀ, ਬੋਲਾ ਇਹ ਥੱਲੇ ਜਿਹੜਾ ਹੋਊਗਾ ਭਾਵੇਂ 16 ਕਹੀਏ 17 ਕਹੀਏ, ਲੀਟਰ ਵਾਲਾ ਜਿਹੜਾ ਹੋਊਗਾ 15 ਕਿਲੋ ਬੋਲਾ ਹੋਊਗਾ ਪੱਕਾ ਲੀਟਰ ਵਾਲਾ, ਭਾਵੇਂ ਕੋਈ ਚਾਰ ਡੰਗ ਸਾਡੇ ਘਰ ਮਿਲਦਾ ਰਵੇ।
15 ਲੀਟਰ ਪੱਕਾ ਹੈਗਾ ਵਾ। ਤੇ ਕਿੰਨਾ ਕੁ ਚਵਾ ਜਾਊਗੀ ਦੁੱਧ ਦੇ?
ਦੁੱਧ ਵੀਰ ਜੀ ਜਿੱਡੀ ਪਲੀ ਜੁੜੀ ਆ, ਇਹਨੂੰ ਕੀ ਕਹਿੰਦਾ 25-26 ਲੀਟਰ ਦੁੱਧ, ਘਰ ਵਾਲਿਆਂ ਗਾਰੰਟੀ ਦਿੱਤੀ ਆ 26 ਲੀਟਰ ਦੁੱਧ ਦਊਗੀ।
ਅੱਛਾ ਅੱਛਾ, ਲਿਆ ਫਿਰ ਤੋਰ ਦਈਏ ਇਹਨੂੰ ਇੱਕ ਵਾਰੀ।
ਹਾਂਜੀ
ਬਾਕੀ ਪੂਰੇ ਭਾਰੇ ਪੱਲੇ ਦੀ ਗਾਂ ਆ ਜਿਹੜੀ ਇਹ ਵਾਲੀ। ਥਣ ਤੁਹਾਨੂੰ ਦਿਖਾ ਦਈਏ ਇੱਕ ਮਿੰਟ। ਹਾਂ ਦੇਖ ਸਕਦੇ, ਥੋੜੀ ਜਿਹੀ ਅੱਗੇ ਕਰਿਓ ਵੀਰ ਜੀ। ਹਾਂ ਦੇਖ ਸਕਦੇ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਜਿਹੜਾ ਚੰਗਾ ਵਾ, ਅਗਲੇ ਥਣਾਂ ਦਾ ਸਾਈਜ਼ ਵੀ ਵਧੀਆ, ਪਿਛਲੇ ਥਣ ਵੀ ਜਿਹੜੇ ਪ੍ਰੋਪਰ ਹੱਥ 'ਚ ਆਉਣ ਵਾਲੇ ਆ। ਪਸਮਾ ਕੇ ਥਣ ਇਹਨੇ ਹੋਰ ਵਧੀਆ ਕਰ ਦੇਣਾ। ਬਾਕੀ ਹਵਾਨੇ ਤੇ ਨਾੜਾਂ ਵੀ ਆਪਾਂ ਬਰੀਕ ਬਰੀਕ ਦੇਖ ਸਕਦੇ, ਸੋਹਣੀ ਆ। ਤੋਰ ਦੋ ਵੀਰ ਜੀ। ਬਾਕੀ HF ਗਾਵਾਂ ਵਰਗਾ ਕੱਦ ਆ ਜਿਹੜਾ ਇਹਦਾ। ਲੈ ਜਾ ਵੀਰ ਜੀ, ਬੰਦ ਹੋ ਜੀ। ਹਾਂ ਦੇਖ ਸਕਦੇ ਹਵਾਨਾ ਇਹਦਾ ਪਿੱਛੋਂ ਵੀ। ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਹਰਪ੍ਰੀਤ ਜੀ ਤੁਹਾਡੇ ਚੈਨਲ ਤੇ ਲੋਕ ਬੜਾ ਬੜਾ ਕਰੀ ਜਾਂਦੇ ਇਹੋ ਜਿਹੀਆਂ ਵੱਛੀਆਂ ਦਾ, ਅਸੀਂ ਤਾਂ 60 ਦੀ ਵੇਚ ਦਈਏ।
ਹਾਂਜੀ ਹਾਂਜੀ, ਇਹ ਫਿਰ ਜਾਇਜ਼ ਜਿਹਾ ਕਰੀਏ ਕੁਛ।
ਤੁਸੀਂ ਦੱਸ ਦਿਓ, ਮੈਂ ਤਾਂ ਨਾ ਤੁਸੀਂ ਦੱਸੋ ਜਿੰਨੇ
ਕਿੰਨੇ ਦੀ ਕਰ ਦਈਏ? 57 ਦੀ ਦੇ ਦਈਏ?
ਚਲੋ ਕਰ ਲਓ ਮਾਣ ਕਰਨਾ,
ਕਿੰਨੇ ਦੀ? ਜੈਸ ਨੋ ਕਰ ਦਈਏ ਫਿਰ?
ਦੱਸ ਦਿਓ।
55 ਦੀ ਕਰ ਦਈਏ ਫਿਰ?
ਯਾਰ ਹੋਰ ਛੱਡ ਦਾਂਗੇ ਜੀ।
ਅੱਛਾ, 54 ਦੀ।
ਹਾਂਜੀ, 54 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਮੌਕੇ ਤੇ 15 ਲੀਟਰ ਜਿਹੜਾ ਬੋਲਾ ਚਵਾ ਦੋਗੇ।
15 ਲੀਟਰ ਭਾਵੇਂ ਕੋਈ ਚਾਰ ਡੰਗ ਮਿਲਦਾ ਰਵੇ।
ਠੀਕ ਹੈ ਜੀ।
ਗਾਜਰ ਥਣ ਲੱਗਾ ਜੀ ਵੀਰ ਜੀ, ਵੇਖ ਲਓ।
ਤੇ ਬੱਚਾ ਕਿਹੜਾ ਜੀ ਇਹਦਾ?
ਬੱਚਾ ਆ ਜੇ ਮਗਰ ਵੱਛੀ।
ਆਹ ਵਾਲੀ ਵੱਛੀ ਜੇ, ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ ਹੱਲੇ।
ਹਾਂ, ਦੇਖ ਸਕਦੇ ਜੇ ਬਹੁਤੇ ਦਿਨਾਂ ਦਾ ਨਹੀਂ ਹੈ। ਤੇ ਆਹ ਬੱਚਾ ਦੂਸਰੀ ਗਾਂ ਦਾ ਜੀ?
ਕੋਈ ਵੀ ਵੱਛੀ ਜੇ ਦੂਜੀ ਦੀ।
ਅੱਛਾ, ਦੋਵੇਂ ਵੱਛੀਆਂ ਹੀ ਆ।
ਹਾਂਜੀ।
ਦੋਵੇਂ ਵੱਛੀਆਂ ਸੋਹਣੀਆਂ ਵਾ ਜਿਹੜੀਆਂ। ਠੀਕ ਹੈ ਜੀ। ਤੇ ਆਹ ਜਿਹੜੀ ਗਾਂ?
ਇਹ ਹਰਪ੍ਰੀਤ ਜੀ ਅੱਜ ਹੀ ਆਈ ਜੀ, ਤੁਹਾਡੇ ਗਾੜੀ ਗਾੜੀ ਲਾਈ ਹੋਣੇ ਆ ਜੀ।
ਅੱਛਾ ਅੱਛਾ
ਇਹਦੇ ਥੱਲੇ ਦੁੱਧ ਜਿਹੜਾ ਦੋ ਡੰਗ ਚੋਇਆ, ਅੱਧੀ ਹੁਣ ਵੀ ਚੋਈ ਆ, 9 ਕਿਲੋ ਦੁੱਧ ਹੋਊਗਾ।
ਅੱਛਾ, ਅੱਧੀ ਇਹਦੀ ਹੁਣ ਅੱਧੀ ਚਵਾਈ ਹੋਈ ਆ ਤੇ ਅੱਧੀ।
ਆਪਾਂ 8 ਕਿਲੋ ਦੀ ਗਰੰਟੀ ਦੇਣੀ ਆ। ਅੱਧੀ ਚਵਾਈ ਹੋਈ ਆ।
ਅੱਛਾ
ਹਾਂਜੀ, ਉਹਨਾਂ ਦੇ ਘਰ ਦੀ ਅੱਧੀ ਇੱਕ ਵਾਰੀ ਸ਼ਾਮਾਂ ਨੂੰ ਵੀ ਚੋਈ ਉਦੋਂ ਵੀ, ਤੇ ਫਿਰ ਸਵੇਰੇ ਸਵੇਰੇ ਤੇ ਹੁਣ ਅੱਧੀ ਚੋ ਕੇ ਲਿਆਂਦੀ ਆ।
ਅੱਛਾ ਅੱਛਾ, ਠੀਕ ਆ।
ਹਾਂਜੀ।
ਤੇ ਕਿੰਨਾ ਇਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ ਹਰਪ੍ਰੀਤ ਜੀ ਉਹ ਤੇ ਕਹਿੰਦੇ ਆ 9 ਕਿਲੋ ਹੋਊਗਾ ਦੁੱਧ, ਆਪਾਂ ਕਹਿੰਦੇ ਨਵੇਂ ਥਾਂ ਕਰਕੇ ਕਿਲੋ ਦਾ ਵਾਧਾ ਘਾਟਾ ਹੋ ਜਾਂਦਾ, ਆਪਾਂ 8 ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ, ਤੋਰ ਦਈਏ ਇਹਨੂੰ ਵੀ।
ਕੁਰਸੀ ਲਿਆ ਬਾਬਾ ਜੀ।
ਇਹ ਹੁਣੇ ਹੀ ਆਈ ਆ ਜਿਹੜਾ ਕਹਿੰਦੇ। ਇਹਦੇ ਮਗਰ ਵੀ ਵੱਛੀ ਆ, ਲੈ ਆ ਵੀਰ ਜੀ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ। ਬਾਕੀ ਥੋੜੀ ਸਾਂਭੀ ਸੁੰਭੀ ਘੱਟ ਆ ਜਿਹੜੀ। ਤੇ ਇਹ ਵੀਰ ਜੀ ਕਿੰਨਾ ਕੁ ਚਵਾਈ ਜਾ ਦੁੱਧ?
ਇਹ ਹਰਪ੍ਰੀਤ ਜੀ ਬੇਸ਼ੱਕ ਜੀ ਇੱਥੋਂ ਆਈ ਆ ਨਾ, ਇੱਕ ਸਾਲ ਦੀ ਗਾਰੇ ਚੋਂ ਪੁੱਟ ਕੇ ਲਿਆਂਦੀ ਆ, ਸਾਂਭੀ ਘਾਟਿਆ ਮਾਤਰ ਘਰੋਂ ਆਈ ਆ।
ਹਾਂਜੀ, ਸਾਂਭੀ ਸੁੰਭੀ ਘੱਟ ਆ। ਠੀਕ ਹੈ।
ਹਾਂਜੀ। ਤੇ ਮੁੱਲ ਤੇ ਦਾ ਕਰਨ ਨੂੰ ਭਾਵੇਂ ਕਰੀ ਜਾਈਏ 25,000 ਹੀ ਕਰੀ ਜਾਂਦੇ ਆ, ਬਾਕੀ ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਅੱਛਾ, ਕਿੰਨੇ ਦੀ ਦੇ ਦਈਏ? ਹੋ ਜੂ 23 ਤੁਈ ਦੇ ਲਾਗੇ ਬੰਨੇ।
ਹਜ਼ਾਰ ਹੋਰ ਕਰ ਦਾਂਗੇ ਬਾਈ ਦੀ, 1000 ਹੋਰ ਕਰ ਦਾਂਗੇ, 21,000 ਦੀ ਦੇ ਦਾਂਗੇ।
22,000 ਦੀ ਦੇ ਦੋਗੇ? ਠੀਕ। ਅੱਛਾ, ਤੇ ਦੁੱਧ ਹਾਂਜੀ, ਤੇ ਦੁੱਧ ਕਿੰਨਾ ਚਵਾ ਜਾਊਗੀ?
ਕੋਈ ਵੀਰ ਭਰਾਵੇ ਫੋਨ ਲਾਵੇ ਹੋਰ ਮਾਣ ਕਰ ਦਾਂਗੇ। ਦੁੱਧ ਵੀਰ ਜੀ ਇਹ ਮੇਰੇ ਹਿਸਾਬ ਨਾਲ ਜੇ ਸਾਂਭ ਸੁੰਭ ਹੋ ਗਈ, 2 ਦਿਨ ਵੰਡ ਪੈ ਗਿਆ ਤੇ ਦੁੱਧ 11-12 ਕਿਲੋ ਚਵਾ ਦੂਗੀ।
ਹਾਂਜੀ, ਠੀਕ ਆ।
ਬਾਕੀ ਚਵਾ ਚੂ ਬੜਾ ਜ਼ਿਆਦਾ ਲੱਗਾ ਜੀ, 8 ਲੀਟਰ ਹੋਊਗਾ, ਭਾਵੇਂ ਕੋਈ 3 ਟੰਗ 4 ਡੰਗ ਮਿਲਦਾ ਰਵੇ।
ਤੇ ਮੌਕੇ ਤੇ 8 ਲੀਟਰ ਘਰੋਂ ਚਵਾ ਦੋਗੇ ਹਨਾ? ਤੇ ਆਹ ਮਗਰ ਇਹਦੇ ਦੋਵਾਂ ਦੇ ਮਗਰ ਹੀ ਜਿਹੜੀਆਂ ਵੱਛੀਆਂ
ਦੋਵਾਂ ਦੇ ਮਗਰ ਵੱਛੀਆਂ।
ਤਾਜ਼ੇ ਹੀ ਆ, ਬੱਚੇ ਦੀ ਜ਼ਿਆਦਾ ਦਿਨਾਂ ਦੇ ਨਹੀਂ ਆ। ਤੇ ਆਹ ਗੱਭਣ ਆ ਗਈ ਹਨਾ, ਸਿੰਗ ਇਹਦੇ ਹੈਗੇ ਆ।
ਆਹ ਗੱਬਣ ਜੀ,
ਬਾਕੀ ਕੱਦ ਬਹੁਤਾ ਉੱਚਾ ਨਹੀਂ ਆ, ਪਰ ਸਾਂਭੀ ਸੁੰਭੀ ਚੰਗੀ ਆ।
ਤੇ ਪੇੜਾ ਜੀ ਹਰਪ੍ਰੀਤ ਜੀ।
ਠੀਕ ਹੈ। ਤੇ ਤੋਰ ਦਈਏ ਫਿਰ ਇਹਨਾਂ ਵੀ। ਇਹ ਕਿੰਨਾ ਕੁ ਲੈ ਜੂ ਟਾਈਮ?
ਇਹ ਹਰਪ੍ਰੀਤ ਜੀ ਹਫਤਾ ਲੈ ਜੂਗੀ।
ਹਫ਼ਤਾ ਕੁ ਲੈ ਜੂਗੀ। ਬਾਕੀ ਜਿੰਨੇ ਘਰ ਦੇ ਚਾਹ ਪਾਣੀ ਵਾਸਤੇ ਜਿਹੜੀ ਚਾਹੀਦੀ ਆ, ਕਿ ਜਿਹੜਾ ਬਹੁਤਾ ਖਰਚਾ ਵੀ ਨਹੀਂ ਹੈ ਗਾਂ ਦਾ, ਨਾ ਕੋਈ ਇਹੋ ਜਿਹੀਆਂ ਗਾਵਾਂ ਨੂੰ ਗਰਮੀ ਦੀ ਪਰਵਾਹ ਹੁੰਦੀ ਏਡੀ ਤੇ ਨਾ ਠੰਡ ਦੀ।
ਹਰਪ੍ਰੀਤ ਜੀ ਜਦੋਂ ਬਣੀ ਆਪਣੇ ਦਿਨਾਂ ਤੇ ਆ ਕੇ ਭਲਵਾਨਾਂ ਵਾਂਗੂ ਤੁਰਨਾ ਇਹਨੇ।
ਠੀਕ ਆ। ਬਾਕੀ ਕੱਦ ਬਹੁਤਾ ਉੱਚਾ ਨਹੀਂ ਆ, ਕੱਦ ਜਿਹੜਾ ਇਹਦਾ ਹਿਸਾਬ ਦਾ ਹੀ ਆ, ਉਸ ਤਰ੍ਹਾਂ ਸਾਂਭੀ ਸੁੰਭੀ ਚੰਗੀ ਆ। ਥਣ ਥੁਣ ਇਹਦੇ ਕੋਲ ਵੀ ਚੰਗਾ ਲੱਗਾ।
ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ। ਤੇ ਇਹ ਵਿੱਚ ਕਿੰਨਾ ਕੁ ਦੁੱਧ ਦੇਈ ਜਾਊਗੀ?
ਘਰ ਵਾਲੇ ਤੇ ਆਂਦੇ ਇਹ ਹੈਗੀ ਹੁਣ ਦੂਜੇ ਸੂਏ ਜੇ।
ਅੱਛਾ।
ਘਰ ਵਾਲੇ ਤਾਂ ਕਹਿੰਦੇ ਪਹਿਲੇ ਸੂਏ ਥੱਲੇ 10 ਲੀਟਰ ਹੀ ਚੋਇਆ ਵਾ।
ਅੱਛਾ।
ਚਲੋ ਇੰਨਾ ਵੀ ਦਈ ਜਾਵੇ, 10 ਲੀਟਰ ਦੇ ਦੂਗੀ। ਬਾਕੀ ਥੱਲਿਓਂ ਸਾਫ਼ ਆ,
ਚਲੋ 10 ਲੀਟਰ ਦੇ ਜੇ ਤੇ ਬੜਾ ਆ। ਤੇ ਇਹ ਕਿੰਨੇ ਦੀ ਦੇ ਦੇਣੀ ਆਪਾਂ?
ਥੱਲਿਓਂ ਸਾਫ਼। ਇਹ ਵੀ ਮੈਂ ਨਾ 25 ਦੀ ਦੇ ਦਈਏ।
ਨਹੀਂ, ਇਹਦਾ ਕੁਛ ਜਾਇਜ਼ ਜਿਹਾ ਕਰ ਦਈਏ।
ਦੱਸ ਦਿਓ, ਤੁਸੀਂ ਦੱਸ ਦਿਓ।
ਕਿੰਨੇ ਦੀ ਦੇ ਦਈਏ? ਜੈਸ ਨੋ ਹੀ ਕਰ ਦਈਏ ਇਹ ਵੀ।
ਇਹ ਵੀ 21 ਦੀ ਦੇ ਦਈਏ।
ਅੱਛਾ, 21 ਦੀ।
ਇਹ 20,000 ਦੀ ਦੇ ਦਾਂਗੇ ਹਰਪ੍ਰੀਤ ਜੀ।
ਅੱਛਾ, ਇਹ 20,000 ਦੀ ਦੇ ਦੇਣੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਆਹ ਵੱਡੀ ਵੱਛੀ ਵਾਲਾ ਹਰਪ੍ਰੀਤ ਜੀ ਮਾਰੋ ਇੱਕ ਵਾਰੀ। ਵੇਖੋ ਥਣ ਥੁਣ ਵੱਛੀ ਦਾ ਕਿੱਡਾ ਲੱਗਾ ਜੀ।
ਬਾਕੀ ਇਹ ਵੀ ਕੋਈ ਇੱਥੇ ਆ ਕੇ ਆਪਣੀ ਚਵਾਈ ਕਰਕੇ ਆਪਣੀ ਮਰਜ਼ੀ ਨਾਲ ਖੜੇ।
ਮੈਂ ਨਾ ਭਾਵੇਂ ਤਿੰਨ ਡੰਗ ਚਾਰ ਡੰਗ ਚੋਂਦਾ ਰਹੇ, ਇੱਥੇ 15 ਕਿਲੋ ਬੋਲਾ ਹਾਜ਼ਰ ਨਾਜ਼ਰ ਹੁਣ ਹੈਗਾ ਇਹਦੇ ਕੋਲ।
ਤੇ ਤੇ ਥਣ ਥੁਣ ਸਾਰੀਆਂ ਦੇ ਓਕੇ ਹੀ ਆ ਬਿਲਕੁਲ?
ਥਣ ਥੁਣ ਸਾਰੀਆਂ ਦੇ ਓਕੇ ਹੀ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਤਸੱਲੀ ਕਰਕੇ ਫੇਰ ਹੀ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।